ਪੰਚਾਇਤੀ ਚੋਣਾਂ ਤੋਂ ਪਹਿਲਾਂ ਹੀ ਪਿੰਡਾਂ ਦੇ ਵਿੱਚ ਖੂਨ ਖਰਾਬੇ ਹੋਣ ਲੱਗੇ ਨੇ, ਹੰਗਾਮੇ ਹੋਣ ਲੱਗੇ ਨੇ। ਦੱਸਦੇ ਕਿ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਕਰੀਬੀ ਤੇ ਪਿੰਡ ਦੇ ਵਿਅਕਤੀਆਂ ਦੇ ਵੱਲੋਂ ਹਮਲਾ ਕੀਤਾ ਗਿਆ। ਦੱਸਦੇ ਕਿ ਦੇਰ ਸ਼ਾਮ ਸ਼੍ਰੀ ਮੁਕਤਸਰ ਸਾਹਿਬ ਦੇ ਨਜ਼ਦੀਕ ਪਿੰਡ ਸੀਰਵਾਲੀ ਦੇ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਕਰੀਬੀ ਕਾਕੂ ਸੀਰਵਾਲੀ ਵੱਲ ਤੇ ਪਿੰਡ ਦੇ ਕੁਝ ਨੌਜਵਾਨਾਂ ਦੇ ਵੱਲੋਂ ਹਮਲਾ ਕਰਕੇ ਸਿਰ ਪਾੜ ਦਿੱਤਾ ਗਿਆ। ਤੇ ਦੱਸਦੇ ਕਿ ਕਾਕੂ ਸਿਰਵਾਲੇ ਨੇ ਜਾਣਕਾਰੀ ਦਿੱਤੀ ਕਿ ਜੋ ਪੰਚਾਇਤੀ ਚੋਣਾਂ ਦਾ ਬਿਗਲ ਵੱਜ ਚੁੱਕਿਆ ਤੇ ਉਸ ਦੇ ਤਹਿਤ ਮੈਂ ਪਿੰਡ-ਪਿੰਡ ਜਾ ਕੇ ਪੰਚਾਇਤੀ ਚੋਣਾਂ ਵਿੱਚ ਮੈਂਬਰ ਅਤੇ ਸਰਪੰਚ ਮੀਟਿੰਗਾਂ ਕਰਕੇ ਆਪਣੇ ਪਿੰਡ ਸੀਰਵਾਲੀ ਤੇ ਪਿੰਡ ਦੇ ਕੁਝ ਵਿਅਕਤੀਆਂ ਨੇ ਉਸ ਤੇ ਹਮਲਾ ਕਰ ਦਿੱਤਾ। ਦੱਸਦੀ ਕਿ ਉਸ ਦਾ ਸਿਰ ਪਾੜ ਦਿੱਤਾ। ਇਹਨਾਂ ਦਾ ਕਹਿਣਾ ਹੈ ਕਿ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਅੱਗੋਂ ਪੂਰਾ ਮਾਮਲਾ ਕੀ ਹੈ, ਆਓ ਵੀ ਜਾਣ ਲੈਂਦੇ ਹਾਂ।
ਮੈਂ ਹੁਣ ਆਪਾਂ ਨੂੰ ਚੱਲੀ ਜਾਂਦਾ ਤਿੰਨ ਚਾਰ ਦਿਨ ਚ ਪੂਰੇ ਪੰਜਾਬ 'ਚ ਮਾਹੌਲ ਆ ਵੀ ਆ ਪੰਚਾਇਤੀ ਚੋਣਾਂ ਦੇ ਆ, ਜਿਹੜੀ ਰਿਜ਼ਰਵੇਸ਼ਨ ਚੱਲੀ ਜਾਂਦੀ ਆ ਜਾਂ ਸਾਰੇ ਪਿੰਡਾਂ ਦਾ ਕਿਤੇ ਕੋਈ ਜਨਰਲ ਹੋ ਗਿਆ, ਕੋਈ ਰਿਜ਼ਰਵ ਹੋ ਗਿਆ, ਉਹ ਜਿਹੜੀ ਘਟਨਾਕ੍ਰਮ ਪਿੰਡਾਂ 'ਚ, ਕਿਉਂਕਿ ਖਾਸ ਕਰਕੇ ਮੁਕਤਸਰ ਹਲਕੇ 'ਚ, ਚਲੋ ਪ੍ਰਧਾਨ ਸਾਹਿਬ ਵੱਲੋਂ ਵੀ ਡਿਊਟੀ ਹੈ, ਵੜਿੰਗ ਸਾਹਿਬ ਵੱਲੋਂ ਮੇਰੀ, ਮੈਂ ਪਿੰਡ ਪਿੰਡ ਜਾ ਕੇ ਤੇ ਆਪਦੇ ਚਲੋ ਜਿੰਨੇ ਵੀ ਸਾਥੀ ਹੈਗੇ ਉਹਨਾਂ ਨੂੰ ਆਹ ਲਾਬੰਦ ਕਰਦੇ ਆ ਵੀ ਵਧੀਆ ਬੰਦਾ ਬਣੇ, ਕੰਮ ਵਾਲਾ ਬੰਦਾ ਬਣੇ ਪਿੰਡਾਂ 'ਚ ਸਰਪੰਚੀ ਦੇ ਜਿਹੜੇ ਹੁਣ ਦੌਰ ਚੱਲੀ ਜਾਂਦੇ। ਉਸੇ ਲੜੀ ਤਹਿਤ ਮੈਂ ਦਸ ਵਜੇ ਆਪਦੇ ਪਿੰਡ ਆਇਆ, ਇਧਰੋਂ ਹੁੰਦਾ ਹੋਇਆ ਪਿੰਡਾਂ 'ਚੋਂ, ਚਾਰ ਪੰਜ ਪਿੰਡਾਂ ਦਾ ਸੀਗਾ ਤੇ ਪਿੰਡਾਂ 'ਚੋਂ ਹੁੰਦਾ ਦਸ ਵਜੇ ਆਪਦਾ ਪਿੰਡ ਆਇਆ ਤੇ ਉਹ ਸਾਡਾ ਇੱਕ ਸਾਡਾ ਗਰੁੱਪ ਸੀਗਾ ਪਿੰਡ ਦਾ, ਉਹਦੇ 'ਚ ਗੱਲ ਜਦੋਂ ਚੱਲੀ, ਗੱਲ ਚੱਲੀ ਗਈ ਤੇ ਉਹ ਕੋਈ ਦੋ ਤਿੰਨ ਸ਼ਰਾਰਤੀ ਬੰਦਿਆਂ ਨੇ ਆਖਿਆ ਵੀ ਯਾਰ ਯਾਰ ਕੋਈ ਚੁੱਭਦੀ ਗੱਲ ਆਖੀ। ਮੈਂ ਕਿਹਾ ਐਂ ਚੰਗਾ ਨਹੀਂ ਲੱਗਦਾ, ਮੈਂ ਕਿਹਾ ਯਾਰ ਸਾਡੇ ਵਾਲੀਬਾਲ ਖੇਡਦੇ ਆ ਮੁੰਡੇ, ਮੈਂ ਕਿਹਾ ਮੈਂ ਉੱਥੇ ਆਉਣਾ ਯਾਰ ਤੇ ਚੱਲ ਕੋਈ ਨਹੀਂ ਆਪਾਂ ਇੱਥੇ ਸਾਡੇ ਮੈਂ ਇੱਕ ਮੁੰਡੇ ਨੂੰ ਮੈਂਬਰ ਉਠਾਉਣਾ ਸੀਗਾ, ਅਸੀਂ ਉਹ ਆਪਦੀ ਕਰੀ ਜਾਂਦੇ ਸੀ ਵਿਉਂਤਬੰਦੀ ਜਿਵੇਂ ਅਕਸਰ ਹੀ ਪਿੰਡਾਂ 'ਚ ਕਰਦੇ, ਮੈਂ ਉਹਨਾਂ ਦੇ ਘਰੇ ਜਾਣਾ ਸੀਗਾ, ਦਸ ਦੇ ਕਰੀਬ ਟਾਈਮ ਸੀਗਾ। ਮੈਂ ਕਿਹਾ ਮੈਂ ਇੱਥੇ ਹੀ ਆਉਣਾ, ਆਪਾਂ ਗੱਲ ਕਰ ਲੈਂਦੇ ਹਾਂ। ਤੇ ਉਹ ਬੰਦੇ ਜਿਹੜੇ ਪਹਿਲਾਂ ਤਾਂ ਇੱਕ ਜਣਾ ਸੀਗਾ ਬੈਠਾ ਸੀਗਾ ਆਰਾਮ ਨਾਲ, ਤੇ ਮੈਂ ਉਹਦੇ ਨਾਲ ਚਲੋ ਉੱਥੇ ਅਸੀਂ ਰੁਕ ਕੇ ਗੱਲ ਕਰਨ ਲੱਗ ਗਏ, ਉਹ ਵੀ ਗੱਲ ਕਰੀ ਗਿਆ ਤੇ ਉਹ ਥੋੜ੍ਹਾ ਜਿਹਾ ਉਹਨੇ ਮਾਹੌਲ ਤਲਖੀ ਵਾਲਾ ਕੀਤਾ, ਜਿਵੇਂ ਪ੍ਰੀ ਪਲਾਨਡ ਹੁੰਦਾ ਉਹਨੇ ਸਾਰਾ। ਫਿਰ ਉਹਦਾ ਬ੍ਰਦਰ ਆ ਗਿਆ ਘਰੋਂ ਤੇ ਉਹਦਾ ਘਰ ਨੇੜੇ ਸੀਗਾ ਤੇ ਅਸੀਂ ਰੋਡ 'ਤੇ ਖੜ੍ਹੇ ਸੀਗੇ, ਇਹਨਾਂ ਜਿਹੜੇ ਮੇਰੇ ਸਾਥੀ ਆ ਇਹਨਾਂ ਦੇ ਘਰ ਦੇ ਕੋਲ ਅਸੀਂ ਖੜ੍ਹੇ ਸੀ ਤੇ ਉਹ ਆ ਗਿਆ ਤੇ ਉਹਨੇ ਉਹਦੀ ਸ਼ਰਾਬ ਜ਼ਿਆਦਾ ਪੀਤੀ ਸੀ ਤੇ ਬਹੁਤ ਨਸ਼ੇ 'ਚ ਸੀਗਾ। ਤੇ ਉਹ ਤੋਂ ਬਾਅਦ ਤਿੰਨ ਚਾਰ ਲੋਕ ਮੁੰਡੇ ਪਿੱਛੇ ਹੋਰ ਆ ਕੇ ਤੇ ਉਹਨਾਂ ਨੇ ਮੇਰੇ ਤੇ ਬਈ ਆ ਜਾਨਲੇਵਾ ਹਮਲਾ ਕੀਤਾ। ਪਰ ਮੈਂ ਆਹ ਕਹਿੰਦਾ ਵੀ ਇਹ ਜਿਹੇ ਹਮਲੇ ਆ ਟਿਕ ਨਹੀਂ ਜਾਂਦਾ ਮੈਂ। ਤੇ ਮੈਂ ਹੁਣ ਆਹ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਜਿੱਥੇ ਜਿੱਥੇ ਸਾਡੇ ਮੁਕਤਸਰ ਹਲਕੇ 'ਚ ਜਾਂ ਮੇਰੇ ਪਿੰਡ 'ਚ ਬੰਦੇ ਵੀ ਉਠਾਵਾਂਗੇ ਤੇ ਬਾਬੇ ਦੀ ਕਿਰਪਾ ਨਾਲ ਜਿਤਾਵਾਂਗੇ।
ਤੁਹਾਨੂੰ ਕੀ ਲੱਗਦਾ ਹੈ ਪਹਿਲਾਂ ਕੋਈ
ਅਹ ਕਿਹੜੀ ਪਾਰਟੀ ਦੇ ਨਾਲ ਸੰਬੰਧਿਤ ਸੀਗੇ ਜਾਂ ਕੋਈ ਇਹੋ ਜਿਹਾ ਅਹ ਕਿਹੜੀ ਪਾਰਟੀ ਨਾਲ ਸੰਬੰਧਿਤ ਸੀ ਜਾਂ ਕੁਝ ਇਸ ਤਰ੍ਹਾਂ ਦਾ ਮਾਮਲਾ?
ਸੰਬੰਧਤ ਤਾਂ ਜੀ ਉਹ ਪਹਿਲਾਂ ਆਮ ਆਦਮੀ ਪਾਰਟੀ ਨਾਲ ਪਿਛਲੀ ਵਾਰੀ ਸੀਗਾ ਤੇ ਬਸ ਆ ਹੁਣ ਚੱਕਵੇਂ ਚੁੱਲ੍ਹੇ ਆ ਬਈ ਜਿਹੜੇ ਆ, ਇਹਨਾਂ ਦਾ ਕੋਈ ਸੰਬੰਧ ਕਿਸੇ ਨਾਲ ਮੈਨੂੰ ਲੱਗਦਾ ਹੈ ਨਹੀਂ, ਪਰ ਰੋਲ ਜ਼ਿਆਦੇ ਸ਼ਹਿ ਜਿਹੜੀ ਉਹ ਉਹਨਾਂ ਦਾ ਇੱਕ ਰਿਸ਼ਤੇਦਾਰ ਵੀ ਹੈਗਾ, ਖੁੱਡੀਆਂ ਸਾਹਿਬ ਨਾਲ, ਮੰਤਰੀ ਸਾਹਿਬ ਨਾਲ ਰਹਿੰਦਾ ਤੇ ਉਹ ਤੋਂ ਸਰਕਾਰ ਦੀ ਫਿਰ ਸ਼ਹਿ ਤਾਂ ਵੀਰੇ ਹੈਗੀ ਹੈਗੀ।
ਪੁਰਾਣੀ ਕੋਈ
ਹੁਣ ਮੰਗ ਕੀ ਕਰਦੇ ਹੈਗੇ ਹੋ?
ਮੰਗ ਮੇਰੇ ਜੀ ਵੀ ਮੈਂ ਤਾਂ ਕਹਿੰਦਾ ਵੀ ਇਨਸਾਫ ਆ ਸਾਨੂੰ, ਕਿਉਂਕਿ ਚੁਣਾਵ ਤੋਂ ਤਾਂ ਅਸੀਂ ਨਾ ਕਾਂਗਰਸ ਪਾਰਟੀ ਅੱਜ ਪਿੱਛੇ ਹਟਦੇ ਆ, ਲੋਕਤੰਤਰ ਤਾਂ ਅਸੀਂ ਇਹ ਘਾਣ ਹੋਣ ਨਹੀਂ ਦੇਣਾ। ਤੇ ਅੱਜ ਵੀ ਆ ਬਸ ਆ ਮਾੜਾ ਜਿਹਾ ਮੈਨੂੰ ਕਿਸੇ ਨਾਲ ਉਹ ਹੈ ਨਹੀਂ ਵੀ ਮੈਂ ਕਿਸੇ ਤੇ ਕੋਈ ਕਾਰਵਾਈ ਕਰਾਵਾਂ। ਹਾਂ, ਉਹਨਾਂ ਤੇ ਮੈਂ ਇਹ ਆ ਨਾ ਵੀ ਉਹਨਾਂ ਨੂੰ ਬੰਦਿਆਂ ਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ। ਅੱਜ ਦਾ ਬਸ ਬਾਬਾ ਸੁੱਖ ਰੱਖੇ, ਅੱਜ ਦਾ ਦਿਨ ਆ, ਕੱਲ ਤੋਂ ਮੈਂ ਫੇਰ ਉਵੇਂ ਆਪਦਾ ਨਿਰੰਤਰ ਕੰਮ ਜਾਰੀ ਰੱਖਾਂਗੇ ਅਸੀਂ।
ਕੋਈ ਪੁਰਾਣੀ ਰੰਜਿਸ਼ ਰੁੰਜਿਸ਼?
ਨਾ, ਇਹਨੇ ਕੋਈ ਪੁਰਾਣੀ ਰੰਜਿਸ਼ ਨਹੀਂ। ਨਹੀਂ ਮੇਰੇ ਉਹ ਗੱਲ ਆ, ਮੈਂ ਤਾਂ ਉਹੀ ਆ ਨਾ ਵੀ ਉਹ ਚੱਕ ਚਕਾ ਕੇ ਕਿਸੇ ਦੇ ਸ਼ਹਿ ਤੇ ਹੋ ਗਏ। ਨਹੀਂ, ਮੈਨੂੰ ਨਹੀਂ ਲੱਗਦਾ ਸੀ ਵੀ ਉਹ ਬੰਦੇ ਐਂ ਕਰ ਸਕਦੇ ਆ, ਪਰ ਉਹ ਚੱਕ ਚਕਾ ਕੇ ਹੋ ਗਿਆ ਕੰਮ।